ਪੈਸੇ ਨੂੰ ਵੇਖ ਕੇ ਹਟ ਜਾਂਦੇ ਆ।
ਪੈਸੇ ਪੈਸੇ ਦੀ ਲੋੜ ਹੀ ਨਹੀਂ ਇਹਨਾਂ ਨੂੰ, ਸਿਆਪਾ ਕੰਮ ਹੈ ਵੀ ਗਲਤ ਕਰਕੇ ਆਪਾਂ ਸੌਦਾ ਆਧਾਰ ਕਰਨਾ ਹੈ, ਠੀਕ ਨਾ?
ਇਹਨਾਂ ਨੂੰ ਬਿਨਾਂ ਪੈਸੇ ਵਿਖਾਏ ਸੌਦਾ ਕਰਿਆ ਕਰ। ਹਾਂ
ਢਾਹ ਕੇ ਕਰ ਲੈਨੇ ਆ ਫਿਰ,
ਹਾਂ ਹਾਂ, ਦੂਰੀ ਯਾਰ।
ਹੈ ਤਾਂ ਕੀ ਕਰ ਲੈਂਦੇ
ਫੜਾਓ, ਲਾ ਦਿਓ ਪੱਕੇ, ਲਾ ਦੇ ਪੱਕੇ, ਲਾ ਦੇ ਬਾਈ ਯਾਰ।
ਦੇ ਵੇਖ ਲੈ। ਕਾਲੇ ਦਸ ਹਜ਼ਾਰ ਗਲਤ ਲਾਇਆ। ਬੋਲ। ਮੰਗ ਕੇ ਉੱਥੇ ਹੀ ਖੜੇ ਯਾਰ, ਬਾਈ ਬਾਈ ਹਜ਼ਾਰ ਰੁਪਇਆ ਲਾ ਦਾਂ।
तीस तीस की करनी है।
नहीं, मेरा मतलब ही नहीं, चालीस की कर दो, पचास की।
ਬੱਕਰੀਆਂ ਦਾ ਕਾਹਤੋਂ ਦੇ ਇਹਨਾਂ ਦਾ ਘਰ ਬਸ ਆਉਂਦਾ।
ਮੈਂ ਨੂੰ ਹੋਈ।
ਚੱਲ ਸਾਈ ਫੜਾ ਨੂੰ ਪੰਜ ਸੌ ਰੁਪਏ ਦੀ ਹੈਗੀ ਬਸ ਠੀਕ ਹੈ।
ਹੈਗੀ ਆ ਸਾਈ ਮੇਰੇ
ਚੱਲ ਦੁਬਾਰੇ ਮੁੱਲ ਮੰਗੀ ਹੈਗਾ ਬਾਈ, ਪੂਰਾ ਅੜ ਕੇ ਸੌਦਾ ਕਰਨੀ ਬਾਈ।
ਐਂਡ ਤੇ ਉਹੀ ਆਜੂ ਕੰਮ।
ਮੁੱਲ ਤੁਸੀਂ ਦੱਸਣਾ।
ਪੰਜਾਹ ਹਜ਼ਾਰ ਮੰਗ ਲਾ ਦੋਨਾਂ ਦਾ।
ਸੱਠ ਹਜ਼ਾਰ ਮੰਗਿਆ ਵਾ, ਠੀਕ ਆ। ਹਾਂ, ਸਾਈ ਫੜਾ, ਸਾਈ ਕੱਢ।
ਜੇ ਨਾਲ ਹੀ ਦੱਸ, ਸਹੀ ਗੱਲ ਆ। ਤੈਨੂੰ ਦੱਸਤਾ ਹੈ।
ਮੀਂਹ ਦਾ ਮੌਸਮ ਉਤੋਂ।
ਇੱਕੀ ਇੱਕੀ ਹਜ਼ਾਰ ਰੁਪਇਆ ਹੈ।
ਥੋੜਾ ਜਿਹਾ।
ਪਤਾ ਲੱਗਦਾ ਵੀ ਜਾਣ ਕੇ ਕਰਦੇ ਆ।
ਬਾਲਾ ਕਿਵੇਂ ਹੋਊਗਾ ਹੈ?
ਬੱਕਰੀ ਦੀ ਉਹਦੀ ਹਾਈਟ ਕਿੰਨੀ ਆ ਬਾਈ? ਓਏ
ਬੱਕਰੀ ਚੰਗੀ ਹੈ ਯਾਰ।
ਕਿੰਨੀ?
ਹੈ ਨਹੀਂ, ਉਨਤਾਲੀ ਤਾਂ ਨਹੀਂ ਹੁੰਦੀ
ਇੰਨੀ ਨਹੀਂ ਹੋਣੀ, ਉਨਤਾਲੀ ਕੁ ਇੰਚ ਹੋਊ ਬਸ, ਉਨਤਾਲੀ ਇੰਚ ਤਾਂ ਹੋਊ,
ਹੈ, ਨਹੀਂ ਹੁੰਦੀ।
ਨਹੀਂ ਨਹੀਂ ਹੋਣੀ ਉਨਤਾਲੀ, ਅਠੱਤੀ ਬਸ, ਅਠੱਤੀ ਤੋਂ ਮਾੜਾ ਮੋਟਾ ਪਾ।
ਅਠੱਤੀ।
ਬੋਲ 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 ਬੋਲ।
ਕਿੰਨ ਦੰਦੋ ਕਿਵੇਂ ਆ?
ਹੂੰ
ਅੱਠ ਦੰਦ
ਅੱਠ ਦੰਦ ਫਰੈਸ਼।
ਹੈ ਵੀ ਹੈਗੇ ਭਾਈ ਨੂੰ ਪ੍ਰੈਸ ਪ੍ਰੈਸ ਨਹੀਂ ਪਤਾ, ਵੇਖੇ ਵੀ ਨਹੀਂ ਕਿ ਨਹੀਂ
ਹਾਂ
ਹੈ। ਬੋਲ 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 ਫਿਰ।
ਬਾਈ, ਉਹ ਗੋਪਰੋ ਵਿੱਚ ਆਉਂਦਾ।
ਇਹ ਸੌਦਾ ਕਿਵੇਂ ਨੀ ਦਿੰਦਾ ਹੁੰਦਾ? ਮੈਂ ਵੇਖਿਆ ਐਡਾ ਚੀੜਾ ਬੰਦਾ ਯਾਰ, ਛੱਡ ਗੱਲਾਂ ਹੈ
ਨਾ ਆਉਂਦਾ ਨਹੀਂ
ਇਹ ਵਾਕਈ ਚੀੜਾ ਬਈ, ਇਹ ਵਾਕਈ ਚੀੜੇ ਆ।
ਹੈ ਫੌਜੀ ਯਾਰ ਮੋੜਦਾ।
ਹੈ। ਕਿੱਥੋਂ ਦੇ ਨੇ ਇਹ ਖਾਨ ਬਾਈ?
ਇਹ ਰੌਂਦੇ ਦੇ ਆ
ਗਿੱਲ ਰੌਂਤਾ, ਗਿੱਲ ਰੌਂਤਾ ਕੀ ਹੈ ਤੁਹਾਡੇ ਪਿੰਡ ਦਾ ਮਸ਼ਹੂਰ ਹੈ ਇੱਕ ਬੰਦਾ।
ਗਿੱਲ ਰੌਂਦਾ, ਗਿੱਲ ਰੌਂਦੇ ਦੇ ਪਿੰਡ ਗਿੱਲ ਰੌਂਦਾ।
ਗਿੱਲ ਆਉਂਦਾ ਹੀ ਆ, ਪਤਾ ਹੀ ਹੈ ਇਹਨੂੰ।
ਹਾਂ, ਗਿੱਲ ਰੌਂਤਾ ਗਾਣੇ ਗਾਣੇ ਗਾਉਂਦਾ ਉਹ।
ਗਿੱਲ ਗਿੱਲ ਦਾ ਗਿੱਲ ਦਾ ਕਰਕੇ ਰੇਟ ਇਹਨਾਂ ਦਾ ਉੱਚਾ। ਗਿੱਲ ਵਾਲੀ ਹੈ।
ਪਿੰਡ ਦਾ ਸਿੰਗਰ ਆ ਨਾਲੇ ਬਹੁਤ ਲਿਖਾਰੀ ਆ ਪਿੰਡ ਦਾ।
ਹਾਂ, ਲਖਾਰੀ ਚੋਟੀ ਦਾ ਯਾਰ।
ਗਿੱਲ ਗਿੱਲ ਦੇ ਗਾਣਿਆਂ ਦਾ ਵੀ ਰੇਟ ਉੱਚਾ ਤੇ ਇਹਨਾਂ ਦਾ ਵੀ ਉੱਚਾ ਹੀ ਆ।
ਨਹੀਂ ਨਹੀਂ, ਲਖਾਰੀ ਵੀ ਚੋਟੀ ਦਾ, ਬੰਦਾ ਵੀ ਚੰਗਾ ਯਾਰ।
ਬਸ ਕੋਠੀ ਬਹੁਤ ਵਧੀਆ ਪਾਈ ਨੇ।
ਲੈ ਚਲੋ ਕਰੋ ਸੌਦਾ।
ਚੱਲ ਹੁਣ ਤੂੰ ਪਾਉਣੀ ਆ, ਬੋਲ ਫਿਰ। ਕਹਿੰਦੇ
ਹਾਂ
ਕਈ ਵੇਚਣੀਆਂ ਪੈਣੀਆਂ ਕੋਠੀਆਂ ਤਾਂ ਨਿਓ ਨਿਓ ਚ ਵੀ ਨਹੀਂ ਲੱਗਣੇ ਐ ਵੀ ਇਹਨਾਂ ਨਿਓਆਂ ਚ ਰਸੋਈ ਰਸਾਈ ਵਾਲੀ ਨਿਓ ਧਰੀ
ਛੋਟੀ ਹੈ ਨੀ
ਕਿ ਨਹੀਂ ਗੱਲ ਚੱਲੀ ਜਾਂਦਾ।
ਕਿਉਂ
ਚੱਲ ਫਿਰ ਵਿੱਚ ਹੀ ਲੱਗ ਜਾਣਗੀਆਂ ਇੱਟਾਂ।
ਆ ਇੱਥੇ ਲਾਉਣੀ ਸੀ।
ਯਾਰ ਉਹਦਾ ਮੇਰਾ
ਉਹ ਸਾਡੇ ਪਿੰਡ ਸਕੂਲ ਚੋਂ ਕੱਢਤਾ ਹੀ ਬੰਦਾ ਬੰਦਾ ਉਹ ਸੱਬਲ ਲੈ ਕੇ ਉੱਠ ਗਿਆ।
ਹਾਂ,
ਕਹਿੰਦੇ ਕੀ ਕਹਿੰਦਾ? ਕਹਿੰਦਾ ਜਿਹੜੀਆਂ ਮੇਰੀਆਂ ਇੱਟਾਂ ਕੱਢੋ, ਜਦੋਂ ਮੈਨੂੰ ਸਕੂਲ ਚੋਂ ਹੀ ਕੱਢਤਾ। ਉਹਨੇ ਤੇਰੀਆਂ ਇੱਟਾਂ ਕਿੱਥੇ? ਕਹਿੰਦਾ ਨਿਉਂ ਚ। ਉਹ ਗੱਲ ਆ, ਇਹ ਫਿਰ ਵਿੱਚ ਇਹਨਾਂ ਦੀਆਂ ਇੱਟਾਂ ਲੱਗ ਜਾਣਗੀਆਂ। ਬੋਲ ਫਿਰ।
ਸ਼ਾਰਟ ਬਣੂ ਹੁਣ ਆ ਘੈਂਟ
ਬਾਈ ਹਜ਼ਾਰ ਨੂੰ ਦੇ ਯਾਰ। ਇੱਕ ਦੂਜੇ ਵਾਲੀ ਝਾਕੀ ਜਾਂਦੇ ਯਾਰ
ਥੋੜਾ ਪੱਕੇ ਠੋਕ ਯਾਰ, ਬੱਕਰੀ ਕਿੱਡੀ ਆ, ਮੇਮਣਾ ਹੀ ਮੈਂ ਕਿਹਾ ਕਿੱਡਾ
ਹੈ। ਕਿਵੇਂ
ਮੇਮਣਾ ਕਿਹੜਾ ਇਹਦਾ?
ਆਏ ਖੜਾ।
ਆਹ ਪੂਰਾ ਜਾ ਬਈ।
ਨਹੀਂ ਨਹੀਂ, ਆ ਮਗਰ ਤੇਰੇ।
ਆ ਵੇ ਮਗਰ ਤੇਰੇ।
ਅੱਛਾ, ਇੱਧਰ ਖੜਾ।
ਪੱਕੇ ਯਾਰ, ਅਸੀਂ ਵੀ ਵੇਚਣੀ ਹੈਗਾ ਕਿ ਨਹੀਂ ਕਦੇ ਹੈ।
ਸਟੇਬਲਾਈਜੇਸ਼ਨ ਹੈਗੀ ਇਹਦੀ।
ਲੱਖ ਰੁਪਈਏ ਕੋਈ ਧਾਰ ਨਹੀਂ ਸੁਧਾਰ ਨਹੀਂ। ਇਹ ਪਤਾ ਕੀ ਆ, ਇਹ ਵੇਚਦੇ ਧਾਰ ਹੁੰਦੇ ਆ, ਆਪਾਂ ਤੋਂ ਗਲਤੀ ਆਪਾਂ ਨਗਦ ਦੇਈ ਜਾਂਦੇ ਆ। ਗੱਲ ਇਹ ਆ, ਇਹ ਤਾਂ ਅੜਦੇ ਆ।
ਹਾਂ, ਤਾਂ ਹੀ ਅੜਦੇ ਆ ਇਹ, ਪੈਸੇ ਨੂੰ ਵੇਖ ਕੇ ਅੜ ਜਾਂਦੇ ਆ ਇਹ।
ਪੈਸੇ ਪੈਸੇ ਨੂੰ ਵੀ ਲੋੜ ਹੀ ਨਹੀਂ ਉਹਨਾਂ ਨੂੰ, ਜੱਟਾ ਕੰਮ ਪੂਰਾ ਹੈ ਵੀ ਗਲਤ ਕਰਕੇ ਆਪਾਂ ਸੌਦਾ ਹੀ ਧਾਰ ਕਰਨਾ ਹੈ, ਠੀਕ ਨਾ?
ਇਹਨਾਂ ਨੂੰ ਬਿਨਾਂ ਪੈਸੇ ਵਿਖਾਏ ਸੌਦਾ ਕਰਿਆ ਕਰ। ਹਾਂ
ਧਾ ਕੇ ਕਰ ਲੈਨੇ ਆ ਫਿਰ, ਧਾ
ਹਾਂ
ਹੈ ਤਾਂ ਕੀ ਕਰ ਲੈਂਦੇ ਕਹਿੰਦਾ
ਕੇ ਕਰ ਲੈਨੇ ਆ।
ਹਾਂ, ਦੂਰੀ ਯਾਰ।
ਫੜਾਓ, ਲਾ ਦਿਓ ਪੱਕ ਲਾ ਦੇ ਪੱਕੇ ਲਾ ਦੇ ਬਾਈ ਯਾਰ।
ਦੇ ਵੇਖ ਲੈ ਕਾਲੇ, ਦਸ ਹਜ਼ਾਰ ਗਲਤ ਲਾਇਆ।
ਲਾ ਦੋ ਲਾ ਦੇ, ਦੇਖ ਕੇ ਕੱਢ ਦੇ।
ਬੋਲ,
ਤੁਸੀਂ ਕੀ ਕਹਿਣਾ ਯਾਰ ਮੈਨੂੰ?
ਮੰਗ ਕੇ ਉੱਥੇ ਹੀ ਖੜੇ ਯਾਰ, ਬਾਈ ਬਾਈ ਹਜ਼ਾਰ ਰੁਪਇਆ ਲੱਗਦਾ ਗਲਤ।
ਤੈ ਬੱਕਰੇ ਲਾਇਆ ਦੋਨਾਂ ਮਗਰ ਬੱਚਾ
ਦੋ ਬਿਆਲੀ ਹਜ਼ਾਰ, ਇੱਕ ਮਗਰ
ਤੈ ਬਾਈ ਬਾਈ ਲਾਤਾ, ਤੈ ਬਾਈ ਬਾਈ ਲਾਤਾ ਉਹਨਾਂ ਲਈ ਬੱਚੇ।
ਬੱਚਾ ਹੈ। ਹਾਂ, ਇਹਦੇ ਮਗਰੀ ਆ, ਆ ਖਾਲੀ ਹੈ। ਲੈ ਗਲਤ ਲਾਏ ਪਏ ਯਾਰ ਤੂੰ। ਬਾਕੀ ਤੂੰ ਦੱਸ ਦੇ ਕਾਲੇ, ਜੇ ਕੋਈ ਹੈ ਨਹੀਂ ਰਹਿੰਦੀ ਹੈ ਕਸਰ, ਖੁੱਲ ਕੇ ਦੱਸੋ
ਦੱਸ ਦੋ ਯਾਰ, ਤੁਸੀਂ ਵੀ ਲਵੇ ਲਾ ਕੇ
ਲੈ ਕੇ ਜਾਣਗੇ ਤੂੰ ਪੱਚੀ ਹਜ਼ਾਰ ਨੂੰ ਲੈ ਜਾ।
ਹੈ।
ਪੰਜਾਹ ਸਿੱਧੀ ਘਾਟ ਗਿਆ ਦਸ ਹਜ਼ਾਰ ਫਿਰ।
ਹੋਰ ਯਾਰ
ਸਾਢੇ ਬਾਈ ਨੂੰ ਦੇ ਯਾਰ।
ਤੇਈ ਨੂੰ ਦੇ ਯਾਰ, ਕਿਵੇਂ ਦੇਖ।
ਹੁਣ ਤਾਂ ਛਿਆਲੀ ਹਜ਼ਾਰ ਦੀਆਂ ਹੋ ਗਈਆਂ, ਹੁਣ ਤਾਂ ਫਰਕ ਹੀ ਨਹੀਂ ਹੁੰਦਾ।
ਹਾਂ,
ਹੁਣ ਤਾਂ ਥੋੜੀ ਰਹਿ ਗਿਆ ਫਰਕ।
ਜੇ ਤੂੰ ਘਟਿਆ ਪੱਕ ਐਸੀ ਵੀ ਨਹੀਂ ਤੈਨੂੰ ਕੋਈ ਸੌ ਸੌ ਕਰਕੇ ਲਾਉਂ ਹੈ।
ਹਜੇ ਬਹੁਤ ਫਰਕ ਆ ਜੇ, ਚਾਰ ਮਿੰਟ ਦੀ ਹੋਈ ਹੈ।
ਇੰਨੀ ਕਿਰੇ ਪਾ ਲਾਂਗੇ, ਇਹ ਤਾਂ ਕਿਹੜਾ ਮਿੱਠੂ ਬਾਪੂ ਨੂੰ ਭੇਜਣੀ ਆਉਂਦੀਆਂ ਨੇ।
ਤੇਰੀ ਤੇਰੀ ਤਾਂ ਫੇਸਬੁੱਕ ਤੇ ਚੱਲਦੀਆਂ ਤੇਰੀਆਂ ਤਿੰਨ ਤਿੰਨ ਚਾਰ ਚਾਰ ਮਿੰਟ ਦੀਆਂ ਚੱਲਦੀਆਂ।
ਰਾਹ ਹੁਣ ਇਹ ਉੱਥੇ ਬੈਠਾ ਹੈ, ਵਿਚਾਲੜੇ ਡੰਡੇ ਤੇ ਆ ਗਿਆ ਕਿ ਨਹੀਂ ਹੈ?
ਤੂੰ ਤਾਂ ਤੇਰੇ ਤੇਰੇ ਜੋਗੀ ਤਾਂ ਬਣ ਗਈ। ਹਾਂ
ਇਹਦੇ ਮਗਰ ਬੱਚਾ, ਉਹ ਟੋਕੜੀ ਆ।
ਹਾਂ,
ਆਹੋ ਤੋਕੜੀ ਉਹ
ਠੀਕ ਆ ਯਾਰ, ਕੱਚੇ ਰੁਪਏ ਠੀਕ ਆ ਵੀਰੇ, ਨਹੀਂ ਕੱਚੇ ਨਹੀਂ ਹੈਗੇ।
ਯਾਰ, ਹਿਸਾਬ ਬਾਹਲਾ ਲਾਉਂਦੇ। ਇੱਕ ਤਾਂ ਹੁਣ ਇਹ ਇੱਟਾਂ ਨੂੰ ਗਿਣੀ ਜਾਂਦੇ ਵੀ ਕਿੰਨੀਆਂ ਆਉਣਗੀਆਂ ਹੈ, ਕਿਵੇਂ ਕੋਠੀ
ਇਹਨਾਂ ਨੇ ਕੋਠੀ ਪਾਉਣ।
ਇਹ ਬੱਕਰੇ ਨਹੀਂ ਝਾਕਦੇ ਇਹ।
ਇੱਟਾਂ ਇੱਟਾਂ ਗਿਣਦੇ ਕਿੰਨੀਆਂ ਆਉਣਗੀਆਂ ਹੈ।
ਹਾਂ, ਇਹ ਕੋਠੀ ਨਹੀਂ ਝਾਕੀ ਜਾਂਦੇ ਆ।
ਪਚਵੰਜਾ ਪਰਸੈਂਟ ਰਹਿ ਗਈ ਬੈਟਰੀ।
ਬੋਲ ਬੋਲੋ
ਇੰਨੀ ਉੜਦਾ ਯਾਰ, ਉਨੱਤਰ ਸੀ।
ਨਾ ਉਣੱਤਰ ਨਹੀਂ, ਉਣੱਤਰ ਸੀ।
ਇੰਨਾ ਘਟ ਗਏ ਯਾਰ, ਹੁਣ ਸਿੱਧਾ ਹੀ ਪਿਆ ਗਿਆ, ਠੋਕ
ਹਾਂ,
ਹਾਂ ਬਸ ਐਂ ਉੱਡਦੀ ਆ।
ਘਟ ਗਏ ਸੀ।
ਸਿੱਧਾ ਹੀ ਸਿੱਧਾ ਹੀ ਲੰਘਿਆ।
ਕੱਲ ਅੱਜ ਚਾਰਜ ਨਹੀਂ ਕਰਕੇ ਲਿਆਇਆ ਮੈਂ।
ਦਸ ਹੁਣ ਕਹਿੰਦਾ ਫੇਰ ਘਟਾਤਾ।
ਤੇਈ ਲਾਤਾ
ਨਹੀਂ ਚੱਲਦਾ, ਚਾਰਜ ਤਾਂ ਹੁੰਦਾ ਹੀ ਇਹ
ਪਾ ਪੰਜ
ਕਿਵੇਂ?
ਵੀ ਜੇ ਇਹਨੂੰ ਚੱਲਦੇ ਨੂੰ ਚਾਰਜ ਲਾਉਣਾ ਏ।
ਹਾਂ
ਉਹ ਫੜ ਲਾ ਬਾਈ,
ਹੈ।
ਫੜ ਲੋ ਯਾਰ, ਕੱਚੀ ਗੱਲ ਨਹੀਂ ਕਹੀ।
ਹੁਣ ਲਖੀਰ ਹੀ ਹੈ ਹੈ
ਕੋਈ ਗੱਲ ਚੌਵੀ ਹਜ਼ਾਰ ਨੂੰ ਲਾਇਆ ਜਾ।
ਚੱਕ ਯਾਰ, ਹੁਣ ਲਾਇਆ ਜਾ ਭੱਜ।
ਹੈ ਚੱਕ
ਹਾਂ, ਮੂੰਹੋਂ ਮੰਗੇ ਦੇ ਦੇ ਬਸ ਹੁਣ।
ਮੂੰਹੋਂ ਮੰਗੇ ਹੀ ਦੇ ਦੇ ਯਾਰ, ਪਿੰਡਾਂ ਨੇੜ ਦੇ ਆ ਮੇਰੇ, ਮੈਂ ਕਾਹ ਨੂੰ ਯਾਰ
ਅੱਛਾ ਠੀਕ ਆ।
ਫਾਇਦਾ ਕਰ ਗਿਆ ਨੇੜੇ ਵਾਲਿਆਂ ਦਾ ਹੈ।
ਗਿੱਲ ਦੇ ਪਿੰਡ ਦੇ ਆ ਹੈ, ਉਹ ਲੋਕ ਸੇਵਾ ਕਰਦਾ, ਚਲ ਆਪਾਂ ਇਹਨਾਂ ਦੀ ਕਰ ਦਿੰਨੇ ਕਿ ਨਹੀਂ
ਹਾਂ, ਸਹੀ ਗੱਲ ਹੈ।
ਦੋ ਬੱਕਰੀਆਂ ਹੋ ਗਈਆਂ ਨਾ ਬਈ।
ਹੈ।
ਲੈ ਵੀ ਗਿੱਲ ਰਾਉਂਦੇ ਤੇ ਮੂੰਹ ਨੂੰ ਦੇ ਦੇਣਾ ਬੱਕਰੀਆਂ।
ਇਹ ਕੀ ਮੈਂ ਗੱਬਣ ਨੇ ਕਿ ਕੀ ਮੈਂ ਬਈ, ਕੀ ਗੱਲਬਾਤ ਇਹਨਾਂ ਦੀ?
ਖਾਲੀ ਆ ਜੀ,
ਆ ਸੂਈ ਵੀ ਆ।
ਹੂੰ, ਇਹਦੇ ਨਾਲ ਬੱਚਾ ਨਾ ਇੱਕ।
ਹਾਂ, ਤੇ ਆ ਬਾਈ ਤੈਨੂੰ ਪਤਾ ਹੀ ਆ,
ਖਾਲੀ ਆ, ਖਾਲੀ ਕਰਕੇ ਦਿੰਨੇ ਆ।
ਇਹ ਤਾਂ ਉਵੇਂ ਹੀ ਆ,
ਖਾਲੀ ਕਰਕੇ ਦੇਣੀ ਆ।
ਇਹ ਹੋਊ ਵੀ ਫਰਾਈ, ਇਹ ਵੀ ਤੈਨੂੰ ਦੱਸ ਦਿੰਦਾ ਗੱਲ ਇਹ ਹੈ ਰਹਿੰਦੀ ਨਹੀਂ ਲਵਾਉਂਦੇ ਤਾਂ, ਲਵਾਈ ਤਾਂ ਕਈ ਵਾਰੀ ਕਹਿੰਦੇ ਰਹਿੰਦੀ ਨਹੀਂ
ਨਹੀਂ ਲਵਾਈ ਤਾਂ ਹੈਗੀ ਆ, ਰਹੀ ਉਹਦੀ ਕਰਮਾਂ ਸਿਰ ਤੇ ਹਨਾ।
ਨਹੀਂ ਨਹੀਂ, ਆਪਣੇ ਕੋਲ ਆਪਣਾ ਹੀ ਹੈ ਬਸ, ਆਪਾਂ ਝੂਠ ਨਹੀਂ ਮਾਰਦੇ।
ਹੈ। ਚੱਲ ਲਿਖਾ ਦੇ ਫਿਰ ਤਾਂ।
ਆਪਣੇ ਕੋਲੇ ਬੋਲੀ ਆ ਮੈਂ।
ਠੀਕ ਹੈ, ਹੋ ਗਿਆ ਸੌਦਾ ਬਸ। ਚੱਕ ਓਏ ਲਾ ਦਾਂਗੇ।
ਹੂੰ, ਬਣਾ ਇਕੱਠੀ ਲੈਨੇ ਆ।
ਫਿਰ ਵੱਡੀ ਦੇਖਦੇ ਨਹੀਂ ਲੋਕ।
ਪਹਿਲਾਂ ਉਹ ਕਰ ਲੋ, ਬਾਅਦ ਚ ਕਰ ਲੋ।
ਨਹੀਂ ਨਹੀਂ ਨਹੀਂ, ਆਈ ਚੱਲਣ ਦੇ।
ਆਹੀਂ ਚੱਲਾਂਗੇ ਤਾਂ। ਕਿੰਨੇ ਮੇਮਣੇ ਨੇ?
ਇੱਧਰ ਆ ਜਾ।
ਚਾਰ ਮੇਮਣੇ ਕਿੰਨੇ ਨੇ? ਹੈ ਬਾਈ?
ਚਾਰ ਚਾਰ ਆ ਜੀ।
ਆ ਦੇ।
ਚਾਰ ਆਹ ਡੱਬੇ ਜੇ।
ਇੱਕ ਆ, ਇੱਕ ਆ, ਇੱਕ ਆ, ਇੱਕ ਆ।
ਠੀਕ ਆ।
ਕਿੱਧਰਲੇ ਪਾਸੇ ਉਹਨਾਂ ਜਾ ਕੀ
ਕੀ ਮੰਗਿਆ ਚਾਰਾਂ ਦਾ?
ਮੰਗਦੇ ਤਾਂ ਬਹੁਤ ਆ।
ਬੋਲ
ਦੱਸੀ ਬਾਈ।
ਹੈਲੋ।
ਬੋਲ ਬੋਲ।
ਹੈਂ, ਦੱਸਿਆ ਲੱਗਾ ਤੈਨੂੰ।
ਉਹ ਮੇਮ ਨੇ ਕਿਹੜਾ ਰੱਖਣ ਵਾਲੇ ਤਾਂ ਕਾਹਲਾ ਹੈ ਨਹੀਂ ਉਹ ਕਿ ਨਹੀਂ ਹੈ?
ਪੰਜ ਛੇ ਸੌ ਦਾ ਉਹਦਾ ਮਾਨਸਾ ਤੋਂ ਲੈ ਕੇ ਆਏ ਸੀ ਲਾਲੀ।
ਕਰੀ ਉਰੇ।
ਪੰਜ ਛੇ ਸੌ ਦੀ ਕਹਿੰਦਾ ਸੀਗਾ ਵਿੱਚ ਹੀ ਸਟੈਂਡ।
ਨਹੀਂ, ਮਾਂ ਤਾਂ ਨਹੀਂ ਮੈਂ ਚਾਹਦਾ ਯਾਰ, ਮੈਂ ਤਾਂ ਸੌ ਫੌਜ ਆ ਜਾਂਦਾ ਨਾ, ਨਵਾਂ ਬੰਦਾ ਮੈਂ।
ਹਾਂ।
ਕੀ ਮੰਗਿਆ ਫਿਰ ਇਹਨਾਂ ਨੇ?
ਨਵਾਂ ਕਰਕੇ ਦਿਖਾਉਣੀ ਤੇ ਬੋਲ ਮੇਮਣੇ ਦਾ
ਅੱਛਾ, ਸਟੈਂਡ ਲੱਗ ਦਿੰਦੇ ਐ। ਪਤਾ ਨਹੀਂ, ਉਹਦਾ ਵਿੱਚ ਹੀ ਕਹਿੰਦਾ ਸੀ ਆਪਾਂ ਨੂੰ ਸਾਰਾ ਕੁਝ।
ਬੋਲ।
ਬੋਲ ਦੇ।
ਚਾਲੀ ਹਜ਼ਾਰ ਰੁਪਈਆ, ਚਾਲੀ ਹਜ਼ਾਰ।
ਉਹ ਕਹਿੰਦਾ ਛੇ ਕੁ ਸੌ ਦਾ ਸੀ।
ਦਸ ਹਜ਼ਾਰ ਨੂੰ ਵੀ ਬਣਾ।
ਮਾਲੇ ਤੋਂ ਪਤਾ ਕਰ ਲਾਂਗੇ।
ਹਾਂਜੀ,
ਠੀਕ।
ਚਾਲੀ ਦੀਆਂ ਫਿਰ ਢੇਰੀਆਂ ਦੋ ਪਾਲਾ ਕਿ ਨਹੀਂ, ਜਿਹੜੀ ਤੈਨੂੰ ਚੰਗੀ ਲੱਗਦੀ ਚੱਕ ਲਈ
ਫੋਟੋ ਕਹਿੰਦਾ ਵਾ।
ਪਾਲਾ ਇੱਕ ਪਾਲਾ ਤਾਂ ਕੋਈ ਗੱਲ ਨਹੀਂ,
ਹਾਂ ਭਾਰੀ ਧੱਕਾ ਸਿਰਾ
ਹੈ
ਇੱਕ ਹੀ ਪਾਣੇ।
ਯਾਰ।
ਹੈ
ਇੱਥੇ ਲਿਖ ਕੇ ਪਾਉਣਾ ਹੁਣ ਮੈਂ ਚੈਨਲ ਲੈ ਲਦਾ। ਹਾਂ।
ਉਹਦਾ ਪਤਾ ਨਹੀਂ ਕਿੰਨੇ ਦਾ ਸੌਦਾ ਹੋ ਗਿਆ।
ਉਹ ਤੂੰ ਕਰਾ ਓਏ, ਸੌਦਾ ਕਰਾ ਇਹਨਾਂ ਦਾ।
ਹੈ
ਤੈਨੂੰ ਦੱਸ ਦਿੰਨੇ ਵੀ ਇੰਨੇ ਦੀ ਲਵਾ ਦੇ।
ਵੇਖ ਦਸ ਹਜ਼ਾਰ ਕਾਲੇ, ਦਸ ਹਜ਼ਾਰ ਹੈਗੇ, ਦਸ ਹਜ਼ਾਰ ਦੇ ਨੇ ਹੈ।
ਤੈਨੂੰ ਦੱਸ ਬੁਲਾਵੋ ਕੋਈ ਛੋਟੀ ਵਾਲਾ ਭਾਈ।
ਅੱਗੇ ਇਹਨਾਂ ਨੂੰ ਬੱਕਰੀਆਂ 'ਚ ਵੱਧ ਦੇ ਤੇ ਇਹਨਾਂ ਨੂੰ ਹੁਣ ਐਂ ਲੱਗਦਾ ਇੱਕੇ ਖੜ ਗਈ ਤਾਂ ਕਿ ਨਹੀਂ।
ਹੁਣ ਇੱਧਰ ਇਕੱਠੇ ਕਰਕੇ ਫੇਰ ਹੀ ਇੱਟਾਂ ਸਟਾਂ ਮਨ ਹੁਣ ਦੋ ਤਿੰਨ ਟਰਾਲੀਆਂ ਉਹਨਾਂ ਇਕੱਠੀਆਂ ਹੀ।
ਦੋ ਦਿਨ ਤਾਂ ਮੈਂ ਇਹਨੂੰ ਭੱਠੇ ਵਾਲੇ ਨੇ ਕਰਨਾ ਬੁੱਝ ਕੱਢ ਕੇ।
ਉਹਦਾ ਪੱਠੇ ਦਾ ਕੋਲੇ ਚਾਹ ਪਾਣੀ ਪੀਈਦਾ ਉਹਨੂੰ।
ਉਹ ਭੱਠੇ ਦਾ ਮਾਲਕ ਅੱਜ ਤੂੰ ਹੀ ਬਣ ਜਾ।
ਦਸ ਦਾ ਚਾਲੀ ਹਜ਼ਾਰ ਮਾਰ ਚਾਰ ਮੇਮਣੇ ਦਾ ਹੈ ਬਈ।
ਇੱਟਾਂ ਇੱਟਾਂ ਹੀ
ਸਾਡਾ ਕਿਹੜਾ ਕੋ ਵੰਡਿਆ ਵਾ?
ਹਾਂ, ਸਾਡੇ ਕੋਲੇ ਤਾਂ ਬਸ ਪੈਸੇ ਲੈ ਜਾਣੇ ਉੱਤੇ ਅੱਟ ਆ ਜਾਣੀ ਸਾਡੇ ਕੋਲੇ ਤਾਂ ਆ ਵੀ।
ਗਵਾਂਢੀ ਦਾ ਹੈਗਾ ਮੱਖਣ ਦੇ ਸੀ।
ਦਸ ਹਜ਼ਾਰ ਮਿਹਨੇ, ਦਸ ਦਸ ਹਜ਼ਾਰ ਵਾਲੇ ਹੈਗੇ ਮਿਹਨੇ, ਤੂੰ ਉਹ ਜਿਹਾ ਮੁੱਲ ਕਰ ਕਿ ਨਹੀਂ।
ਨਹੀਂ, ਦੱਸ ਦੇ ਤੂੰ ਯਾਰ,
ਮੈਂ ਤੈਨੂੰ ਦੱਸਤਾ ਵੀਹ ਹਜ਼ਾਰ ਰੁਪਇਆ ਲੈ ਕੇ ਨਹੀਂ,
ਵੀਹ ਦਾ ਥੋੜਾ ਯਾਰ।
ਇੱਕੀ ਲੈ ਲਾ ਫਿਰ। ਮੇਮਣੇ ਵੀ ਛੋਟੇ ਸੱਤ ਸੱਤ ਕਿਲੋ ਹੋਣਗੇ ਮਸਾ ਕਹਿੰਦਾ
ਹੂੰ
ਪਾਣੀ ਵਾਲੀ ਟੈਂਕੀ ਕੋਲ ਤੁਹਾਡੇ ਬਾਹਰ ਕੋਲ
ਹੈ। ਪਾਇਆ ਤਾਂ ਗਾਂਹ ਭੇਜਣੇ ਕਰਕੇ ਲਈ ਜਾਂਦੇ ਆ, ਪੈਂਤੀ ਸੌ ਹੀ ਲਾਉਣਗੇ ਕੱਟਣ ਵਾਲੇ, ਪੱਕੀ ਗੱਲ ਆ
ਆ
ਗਰੀਬਾਂ ਦੀ
ਹੈ। ਕੱਟਣ ਵਾਲੇ ਇੰਨੇ ਪੈਸੇ ਲਾਉਣਗੇ,
ਹਾਂ, ਨਹੀਂ ਨਹੀਂ,
ਆ ਕੀ ਹੋ ਗਿਆ ਓਏ?
ਇਹਦਾ ਤੁਹਾਡੇ ਕਰਮਾਂ ਨੂੰ ਚੱਲ ਜਾਣੇਗਾ।
ਹਾਂ ਹਾਂ,
ਆ ਆ ਕੀ ਹੋ ਗਿਆ ਓਏ?
ਪੱਕੀ ਗੱਲ ਜਿਹੜੀ ਲਵਾ ਕੇ ਵੇਖ ਲਾ। ਆ ਖੜਾ ਬੰਦਾ ਕਾਰੀਗਰ ਆ ਪੂਰਾ।
ਸੌਦਾ ਹੁੰਦਾ।
ਓਏ ਆ ਜਾ ਹੁਣ,
ਉਹ ਆਇਆ ਲੈ ਲਾ, ਮੂੰਹ ਸੁੱਕ ਗਿਆ ਤੇ ਪੈਸੇ ਲੱਗੇ ਜ਼ਿਆਦੇ ਕਿ ਨਹੀਂ
ਉਹ ਸੁੱਕ ਗਿਆ ਇਹਦਾ।
ਹਾਂ।
ਇਹ ਹੁਣ ਬਣਦਾ ਨਹੀਂ, ਕੀ ਹੋ ਗਈ ਗੱਲ?
ਬੋਲ।
ਦੱਸ ਯਾਰ।
ਉਹ ਦੱਸ ਦੇ ਯਾਰ, ਤੈਨੂੰ ਦੱਸਿਆ ਤਾਂ ਹੈਗਾ ਯਾਰ ਤੈਨੂੰ।
ਤੁਸੀਂ ਸੌਦਾ ਕਿਹੜਾ ਕਰਦਾ ਦੱਸੋ? ਪੱਕੇ ਜੇ ਲਾ ਕੇ ਇਹਨਾਂ ਨੂੰ ਪਰਾਂ ਕੰਮ ਨਿਬੇੜ।
ਬਾਈ ਹਜ਼ਾਰ ਨੂੰ ਦੇ ਯਾਰ, ਦੱਸ ਦੇ ਯਾਰ।
ਓਏ ਮੋਹਨ ਸੌਦਾ ਕਿਵੇਂ
ਗਲਤ ਲਾਈ ਕਿੰਨੇ ਤੇ ਚੜਕਾਈ ਸੱਦ ਲਾ ਤੂੰ, ਪੈਂਤੀ ਸੌ ਲਾਊ ਨੇ ਹੈ। ਗਲਤ ਨਹੀਂ ਲਾਏ ਪੈਸੇ ਤਾਂ ਗਾਂਹ ਚੱਲਦੇ ਕਰਕੇ ਮੈਂ ਲਈ ਇਹਨਾਂ ਨਹੀਂ, ਮੈਂ ਤਾਂ ਨਹੀਂ ਲੈਂਦਾ।
ਚਾਹੇ ਸ਼ਿੰਗਾਰ ਨਾਲ।
ਹਾਂ, ਮੈਂ ਕਿਹੜਾ ਦੁਕਾਨ ਕੀਤੀ ਵੀ ਹੈ ਕਿ ਨਹੀਂ।
ਬੋਲ ਤੂੰ ਵੀ ਬੋਲ।
ਗੱਲ
ਬੋਲਿਆ ਤਾਂ ਹੈਗਾ ਮੈਂ ਤੈਨੂੰ।
ਕਿੰਨੇ ਆਖਰ?
ਪੈਂਤੀ ਦੇ ਦੇ, ਚੱਲ ਮੈਂ ਚਾਲੀ ਮੰਗਿਆ ਤੈਨੂੰ।
ਆਏ ਘੱਟ ਪੰਜ ਪੰਜ ਹੋਰ ਘੱਟ ਕਰੇ,
ਹੋਰ ਕੀ ਯਾਰ।
ਹਾਂ, ਦੋ ਘਰੀ ਪੰਜ ਪੰਜ ਘਟ
ਸੱਟਾਂ ਮਾਰ ਦੋ ਤੈਨੂੰ।
ਪੈਂਤੀ ਹੋ ਗਿਆ ਹੈਂ।
ਗਿਆ, ਬਸ ਨੇੜੇ ਆ ਗਿਆ ਕੰਮ।
ਹੂੰ
ਉਹ ਤੂੰ ਵੀ ਮਾਰ ਸੱਟ ਫਿਰ ਹੁਣ ਮੱਖਣਾ ਇੱਕ
ਤੇਈ ਹਜ਼ਾਰ ਲੈ ਯਾਰ, ਚੱਕ ਗੱਲ ਆ ਕੋਈ, ਚੱਕ ਯਾਰ।
ਸਾਹ ਪੂਰੇ ਪੱਚੀ ਦੇ ਦੇ ਯਾਰ।
ਜਾ ਹੱਟ ਪਰਾਂ ਕਾਨੂੰਨ ਨੂੰ ਹੀ
ਭੈਣ ਦੀ ਕੱਚੀਆਂ ਪੱਕੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਨਹੀਂ ਗੱਲ ਵੀ ਠੀਕ ਹੈ। ਹੈ
ਬੋਲ ਦਿੰਨਾ
ਪਹਿਲਾਂ ਹੁਣ ਪਾਸੇ ਖੜੇ ਬੰਦੇ ਨੇ ਦੋ ਹਜ਼ਾਰ ਪਾਤਾ ਕੰਜਰ ਨੂੰ, ਕੁਛ ਤਾਂ ਸਹੀ ਹੈ ਗੱਲ ਕਿ ਨਹੀਂ
ਉਹਨਾਂ ਵੀ ਕਾਲੇ ਕੱਲ ਮੇਰਾ ਹਜ਼ਾਰ ਪੰਜ ਸੌ ਦਾ ਕੀ ਕੀ
ਹਾਂ,
ਹੈ?
ਵੇਚ ਕਰਨੀ ਹੋਵੇ, ਪੱਚੀ ਦੇ ਦੇ ਪੂਰੇ।
ਆ ਗੱਲ ਸਹੀ ਹੈ। ਇਹ ਤਾਂ ਗੱਡੀਆਂ ਵਾਲਾ ਤੋਂ ਲੋਟ ਰਹਿੰਦਾ ਸੌਦਾ ਇਹ।
ਤੇ ਮੋਬਾਈਲ ਤਾਂ ਗੋਪਰੋ ਨਾਲ ਦੀ ਆ ਓਏ, ਸਾਰੇ ਇੰਨੇ ਕਹੀ ਸੀ
ਚਾਰ ਨੇ ਮੱਖਣ ਚਾਰ
ਚਾਰ ਆ।
ਬਣ ਤੇ ਦੇਖ,
ਛੇ ਹਜ਼ਾਰ ਨੂੰ ਹੋ ਗਏ,
ਹਾਂ
ਆ ਲੈ ਕਾ ਖੜਾ ਕਾ
ਕੱਟਣ ਨੂੰ ਆਪ ਕੱਟਣ ਨੂੰ
ਇਹ ਤਾਂ ਚੌਵੀ ਸਾਢੇ ਛੇ ਨੂੰ ਹੀ ਪੈ ਗਿਆ।
ਇੰਨੀ ਤੇਰੇ ਵਾਲੇ ਦੋਨਾਂ ਦਾ
ਹਾਂ
ਸਾਢੇ ਛੇ ਨੂੰ ਪੈ ਗਏ।
ਲਿਖਾਈ ਵੀ ਕਰਾਉਣੀ।
ਦਿੰਦੇ ਨੇ ਕੱਟਣਾ।
ਦਿੰਦੇ ਨਹੀਂ।
ਦੇਖ ਯਾਰ ਹੁਣ ਕੋਈ ਕਸਰ ਹੈ ਜੇ ਉਹ ਨਹੀਂ
ਇੱਕ ਕਸ ਕਸ ਕਾਢ ਦੇ ਦਾ ਤਾਂ ਮਿਹਨਤੀ ਦਾ ਬੱਦਲ ਦਾ ਮੌਕਾ।
ਕਸਰ ਹੁਣ ਉਹ ਬਾਈ ਨੇ ਦੋ ਹਜ਼ਾਰ ਪਾਤਾ, ਆਪਾਂ ਤਾਂ ਕਿਹਾ ਹੀ ਨਹੀਂ ਉਹਨੂੰ। ਮੈਂ ਕਿਹਾ ਚੱਕ ਯਾਰ, ਜੇ ਖੜੇ ਬੰਦੇ ਨੇ ਪਾਈ ਦਿੱਤਾ ਕਿ ਨਹੀਂ ਹੈ।
ਸਾਢੇ ਛੇ ਨੂੰ ਪੈ ਗਏ ਫਿਰ ਉਹ ਗਾਹਾਂ ਗਾਹਾਂ ਖਰਚੇ ਨੇ ਸਾਰਾ ਕੁਛ ਨੂੰ ਵੀ।
ਆਪਦੇ ਰੁਪਈਏ ਗਣ ਲੱਗਣੇ। ਇਹ ਤੈਨੂੰ ਦੱਸਿਆ, ਇਹ ਧਾਰ ਵੇਚ ਕੇ ਕੁਛ ਸਮਝ ਵਾਲੇ ਸੀਆਂ ਸੀਆਂ ਮਹੀਨੇ ਦਾ ਕਰ ਲੈਂਦੇ ਆ ਡਬਲ ਕਰਕੇ ਹੈ।
ਫਰਦਾਰ ਕਰ ਲੈਣਾ ਸੀ ਧਾਰ।
ਧਾਰ ਆਪਣਾ ਭਾਰ ਨਹੀਂ ਚੱਲਦਾ ਆਪਣੀਆਂ ਲੱਤਾਂ,
ਅੱਛਾ,
ਧਾਰ ਤਾਂ ਭਾਵੇਂ ਬਾਈ ਹਜ਼ਾਰ ਨੂੰ ਲੈ ਜਾਂਦਾ, ਧਾਰ ਤਾਂ ਭਾਵੇਂ ਬਾਈ ਹਜ਼ਾਰ ਨੂੰ ਲੈ ਜਾਂਦਾ ਤੂੰ।
ਫਿਰ ਇਹ ਡਬਲ ਕਰਨਗੇ ਰੇਟ, ਆਪਾਂ ਵੇਚਣਾ ਹੁੰਦਾ ਦੱਸ ਫਿਰ
ਦੱਸ ਦੇ ਯਾਰ ਬਾਈ ਪੱਕੇ ਜਿਹੇ ਯਾਰ ਇੱਕ ਵਾਰ ਚ ਹੀ,
ਦੱਸੋ ਦੱਸੋ ਯਾਰ, ਪਰੇ ਕੰਮ ਨਿਬੇੜੋ।
ਦੱਸਿਆ ਤਾਂ ਤੈਨੂੰ।
ਆ ਲੈ ਚੱਕ ਯਾਰ, ਜੇ ਦੇਣੇ ਆ ਤਾਂ ਗਿਣ ਲਾ ਰੁਪਈਏ ਛੱਬੀ ਹਜ਼ਾਰ ਨੂੰ।
ਕਿਉਂ ਐਵੇਂ ਅੜੀ ਜਾਂਦਾ?
ਓਏ ਫੜ ਲੈ, ਚੁੱਪ ਕਰ, ਫੜ ਲਾ।
ਫੜ ਲਾ, ਓ ਫੜ ਲਾ ਯਾਰ,
ਓਏ ਕਾਹਦੇ ਪਿੱਛੇ ਕਾਹਨੂੰ ਭਕਾਈ ਕਰਦਾ?
ਫੜ ਲਾ।
ਮੈਂ ਕਿਹਾ ਕਿਹੜੇ ਚੱਕਰਾਂ 'ਚ ਪੈ ਗਿਆ ਤੂੰ?
ਓਏ
ਮੁੱਲ ਲਵਾ ਲਈ, ਜੇ ਮੁੱਲ ਲਾ ਗਿਆ ਕੋਈ ਇਹਨਾਂ ਤੇ ਵੱਧ ਤੇ ਤੈਨੂੰ ਬਾਈ ਹਜ਼ਾਰ ਵੀ ਦੇ ਕੇ ਜਾਊਂ।
ਹਾਂ,
ਜੇ ਇੱਥੇ ਹੀ ਰੱਖ, ਮੇਹਣੇ ਅੱਡ ਵੇਚ ਲਈ ਕਿ ਨਹੀਂ ਵੀ
ਨਹੀਂ ਨਹੀਂ
ਹੂੰ
ਨਾ ਚੱਕਰਾਂ 'ਚ ਪਿਆ। ਯਾਨੀ ਦੱਸ ਗਲਤ ਹੈ?
ਨਹੀਂ ਚੱਕਣਾ ਪੈਂਦਾ।
ਫੜਦਾ ਮੈਂ ਵੀ ਬਹੁਤ ਆਖੇ ਇਹਨਾਂ।
ਓਏ ਲੋਟ ਆ, ਮੰਨ ਜਾ ਤੂੰ ਗੱਲ।
ਨਹੀਂ ਦੇਣੇ ਆਪਾਂ ਫਿਰ ਰਹਿਣ ਦੇ, ਨਹੀਂ ਜਾਇਦਾ ਆਪਾਂ ਰਹਿਣ।
ਚਲੋ ਤੇਰੀ ਮਰਜ਼ੀ ਭਾਈ ਕਿ ਨਹੀਂ?
ਬਣਦਾ ਨਹੀਂ ਕੰਮ ਹਨਾ,
ਕਰ ਲਓ ਮਾੜਾ ਮੋਟਾ ਖੱਬਾ ਸੱਜਾ।
ਗਾਣਾ ਗਲਤ ਪਏ ਹੈ।
ਉਦੋਂ ਨਰਮ ਵੀ ਨੇ ਜ਼ਿਆਦਾ
ਨਰਮੀ ਆ ਬੱਚੇ ਆਪਣੇ ਤਾਂ ਗਾਹ ਵਿਕਦੇ ਹੈ।
ਦੋ ਯਾਰ ਸੀ ਚੁਰਾਨਵੇਂ ਪੰਤਾਲੀ ਉਹ ਤਾਂ ਨਹੀਂ ਵਿੱਚ ਹੈ।
ਹਾਂ ਉਹ ਵੀ ਆ
ਆਗਾ ਆਗਾ ਆ
ਇੱਕ ਇੱਧਰ
ਆ ਕਾਲਾ ਜਾਣੀਗਾ ਵਿੱਚ
ਇਹ ਨਹੀਂਗਾ, ਕਾਲਾ ਨਹੀਂਗਾ।
ਕਾਲਾ ਨਹੀਂ ਹੈ
ਇਹ ਨਹੀਂ ਹੁੰਦਾ ਨਾ ਫਿਰ।
ਹੈ
ਹੋਊਗਾ ਯਾਰ।
ਬਾਈ। ਹੁਣ ਪੈਸੇ ਤੈਨੂੰ ਲਾ ਦੇ ਫੁੱਲ ਕਿ ਨਹੀਂ?
ਉਹ ਵੇਖ ਲੈ, ਕੋਈ ਕਸਰ ਤਾਂ ਮੋੜ, ਜਵਾਬ ਤਾਂ ਦੇ ਮੋੜ ਕੇ ਉਹਨੂੰ।
ਕਸਰਾਂ ਹੈਗੀਆਂ ਹਜੇ,
ਉਹ ਜਵਾਬ ਤਾਂ ਦੇ ਮੋੜ ਕੇ ਉਹਨੂੰ ਕਿ ਇੰਨੇ ਦੇ ਦੇਊਂ ਬਈ।
ਹਾਂ
ਲਾਸਟ ਦੱਸ ਦੇ ਯਾਰ, ਛੱਡ ਕੇ
ਹਾਂ,
ਇਹਨੇ ਕਿਹੜਾ ਲੈਣੇ ਆ?
ਸਾਰਾ ਕੁਝ
ਲਾਸਟ ਦਸ ਤੀਹ ਦੇ
ਦੱਸ ਕੇ ਮੂੰਹ
ਦੱਸ।
ਲੈ ਜੇ ਪੂਰੇ ਤੇਰਾ ਤੀਹ
ਹੈ
ਤੀਹ ਦੇ ਲੈ ਜੇ ਕਹਿੰਦਾ, ਚਾਰ ਹਜ਼ਾਰ
ਹਜ਼ਾਰ ਦੇ
ਤੀਹ ਦੇ ਲੈ ਜਾਂਦਾ।
ਦਾ ਫਰਕ ਰਹਿ ਗਿਆ ਤੁਹਾਡਾ।
ਹਾਂ
ਲੈ ਫੇਰ।
ਜਿਆਦੇ ਆ ਫਰਕ, ਆਪਾਂ ਕਸਰ ਕੱਢ ਗਈ।
ਹਾਂ
ਉਹ ਬਾਈ ਨੇ ਵੀ ਦੋ ਵਾਲੀ ਸੱਟ ਮਾਰਤੀ ਵਿੱਚ ਕਿ ਨਹੀਂ? ਆਪਾਂ ਤਾਂ ਤਾਂ ਨਹੀਂ
ਹਾਂ।
ਐ ਛੱਬੀ ਕਰਤਾ ਹੁਣ, ਛੱਬੀ ਲਾਤਾ।
ਗਲਤ ਨਹੀਂ ਲਾਏ ਮੇਮਣੇ ਦੇ ਪੈਸੇ ਯਾਰ। ਇੱਥੇ ਤੂੰ ਰੇਟ ਲਵਾ ਲਾ ਕਿ ਨਹੀਂ ਆਥਣ ਤੇ? ਕੀ ਹਾਲ ਆ ਬਾਈ ਰਾਜੂ? ਆਥਣ ਤਾਂ ਹੀ ਲਵਾਈ ਚੱਲ।
ਕਰਾਈਏ ਚਾਰ
ਉਹ ਨੇੜੇ ਤਾਂ ਆਜੋ ਕੰਜਰ ਨੂੰ ਕਰੰਟ ਤਾਂ ਇਹਦੇ ਜਿਵੇਂ ਪੈਸੇ ਤੱਤੇ ਹੁੰਦੇ ਹੱਥੀ
ਉਹ ਨੇੜੇ ਹੀ ਆ, ਦੂਰ ਦਾ ਲੈ, ਨੇੜੇ ਲੈ।
ਲੈ ਫੜ ਯਾਰ, ਛੱਬੀ ਲਾ ਤੈਨੇ, ਲੈ ਫੜ ਯਾਰ, ਫੜੀ ਯਾਰ, ਨੇੜੇ ਉਹ ਦੇ ਦੀ ਸਤਾਈ ਹਜ਼ਾਰ ਦੇ ਦੇ, ਕਾਹਨੂੰ ਕੱਚੀ ਗੱਲ ਕਰੀ।
ਨਹੀਂ ਪਾਉਂਦੇ। ਹਾਂ
ਠੀਕ ਆ ਵੀ, ਹੋਰ ਦੱਸ,
ਕਿਆ
ਨਹੀਂ ਨਹੀਂ
ਚਲ ਚੱਲ ਇਹਦੀ ਮਾਰ
ਕੱਚੀ ਗੱਲ ਥੋੜੀ ਕਹੀ ਹੈ ਯਾਰ ਕੋਈ।
ਨਹੀਂ ਬਹੁਤ ਰੁਪਈਏ ਕਿ ਨਹੀਂ
ਬਸ।
ਹੂੰ
ਬਸ ਜੀ ਓਕੇ। ਲੈ ਹੁਣ ਤੂੰ ਮੁੱਲ ਲਵਾ ਲਈ ਸ਼ੇਰਾ ਤੇ ਪਿੰਡ ਸੱਦੇਗਾ, ਇਹ ਵੀ ਤੈਨੂੰ ਦੱਸ ਦੇਣਾ ਗੱਲ, ਤੇ ਆਉਣ ਦਾ ਵੀ ਕਿਰਾਇਆ ਲਊ, ਇਹ ਵੀ ਗੱਲ ਆ
ਹੂੰ
ਉਹਦਾ ਕਿਰਾਇਆ ਦਾ ਬਾਅਦ ਚ ਵੇਖਾਂਗੇ ਉੱਤੇ, ਕਿਰਾਇਆ ਦਾ ਬਾਅਦ ਚ ਵੇਖਾਂਗੇ।
ਕਿ ਨਹੀਂ ਹੈ?
ਕੱਚੇ ਰੁਪਏ ਨਹੀਂ ਹੈਗੇ ਯਾਰ।
ਕੱਚੇ ਨਹੀਂ ਪੈਸੇ ਲਏ।
ਇਹ ਹੈ ਜੀ ਵਲੈਤੀ ਟੀਵੀ।